ਲਓ ਵੀ ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ, ਓਕੇ ਹੋਵੋਗੇ। ਤੇ ਸੁਬਾਹ ਦਾ ਬਲੌਗ ਹੈ ਤੇ ਕੱਲ੍ਹ ਆਪਾਂ ਬਲੌਗ ਪਾ ਨਹੀਂ ਸਕੇ ਤੇ ਅੱਜ ਪਾਉਣਾ ਸੀ ਉਹ। ਤੇ ਕੱਲ੍ਹ ਆਪਾਂ ਸਪਰੇਅ ਕਰਕੇ ਹਟੇ ਸੀ ਮੈਗਜ਼ੀਨ ਕਣਕ ਤੇ, ਹਨੇਰੇ ਸਿੱਟੀ ਸੀ। ਤੇ ਅੱਜ ਆਪਾਂ ਕਣਕ ਦੇਖਣ ਆਏ ਸੀ ਵੀ ਕਿੱਦਾਂ ਦੀ ਹੈ। ਹੁਣ ਪਹਿਲਾਂ ਨਾਲੋਂ ਕਣਕਾਂ ਦਾ ਫਰਕ ਪੈ ਗਿਆ। ਪਹਿਲਾਂ ਪੀਲੀਆਂ ਬਹੁਤ ਸੀ ਕਣਕਾਂ ਤੇ ਹੁਣ ਧੁੱਪ ਨਿਕਲਣ ਨਾਲ ਕਣਕਾਂ ਦਾ ਰੰਗ ਕਾਲਸ ਫੜਨ ਲੱਗ ਗਈਆਂ। ਤੇ ਕੰਮ ਧੰਦਾ ਨਿਬੇੜਤਾ, ਪਸ਼ੂ ਬਾਹਰੇ ਕੱਢ ਤੇ, ਹਰਾ ਹੁਰਾ ਪਾ ਕੇ, ਖਵਾ ਕੇ ਕਿੱਲਿਆਂ ਤੇ ਬੰਨ੍ਹਤੀਆਂ ਬਾਹਰੇ। ਤੇ ਆਪਾਂ ਪ੍ਰਦੀਪ ਸਿੰਘ ਨੂੰ ਚੜ੍ਹਾਤਾ ਸਕੂਲ ਤੇ ਮੈਂ ਕਿਹਾ ਚੱਲ ਆਪਾਂ ਬਲੌਗ ਬਣਾ ਲਈਏ। ਤੇ ਹੁਣ ਆਪਾਂ ਬਲੌਗ ਬਣਾ ਰਹੇ ਹਾਂ। ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਰੋਟੀ ਰੂਟੀ ਖਾ ਕੇ ਚੱਲ ਮੈਂ ਖੇਤ ਗੇੜਾ ਮਾਰੀਏ। ਤੇ ਰੱਬ ਨੇ ਅੱਜ ਫੇਰ ਬੱਦਲਵਾਈ ਕਰ ਰੱਖੀ ਹੈ ਤੇ ਲੱਗਦਾ ਮੀਂਹ ਪਊਗਾ। ਤੇ ਹੁਣ ਗਾਹਾਂ ਮਹੀਨਾ ਬਸ ਆਹੀ ਦੌਰ ਰਿਹਾ ਕਰੂ, ਕਦੇ ਧੁੱਪ ਕਦੇ ਬੱਦਲਵਾਈ, ਇਸ ਤਰ੍ਹਾਂ ਹੀ ਦੌਰ ਚੱਲੀ ਜਾਊਗਾ। ਵੀ ਕਈ ਵਾਰ ਮੀਂਹ ਵੀ ਪੈ ਸਕਦਾ ਤੇ ਕਈ ਵਾਰ ਹਵਾ ਚੱਲ ਕੇ ਵੀ ਹਟ ਸਕਦੀ ਹੈ ਠੰਡੀ ਠਾਰ। ਹੁਣ ਤਾਪਮਾਨ ਥੋੜ੍ਹਾ ਜਿਹਾ ਵੱਧ ਗਿਆ ਤੇ ਰਾਤ ਦਾ ਤਾਂ ਉਹੀ ਹੈ। ਰਾਤ ਨੂੰ ਤਾਂ ਹੁਣ ਪਹਿਲਾਂ ਮੀਂਹ, ਪੱਛਮੀ ਸਿਸਟਮ ਮੀਂਹ ਪਿਆ ਸੀ ਜਿਹੜਾ, ਉਹਦੇ ਕਰਕੇ ਗੜੇਮਾਰੀ ਹੋਈ ਹੈ, ਹੱਥ ਪੈਰ ਠਰਦੇ ਨੇ। ਤੇ ਇਹ ਐਂ ਚੱਲੂਗਾ, ਇੱਕ ਦੋ ਦਿਨ ਠੰਡ ਰਹੂ। ਜੇ ਰੱਬ ਨੇ ਮੀਂਹ ਪਾਤਾ ਫੇਰ ਘੱਟ ਠੰਡ ਦਾ ਦੌਰ, ਹੋਰ ਹੋਰ ਤਾਂ ਨਾ ਤਾਪਮਾਨ ਵੱਧ ਜੂ। ਉਹ ਵੀ ਮਿੱਤਰੋ, ਪਹਿਲਾਂ ਆਪਾਂ ਮਾਨਸਾ ਗਏ ਸੀ ਤੇ ਹੁਣ ਆਪਾਂ ਹਰਾ ਵੱਢਦੇ ਹਾਂ ਤੇ 1:30 ਵੱਜ ਗਿਆ, ਪਸ਼ੂਆਂ ਦਾ ਟਾਈਮ ਹੋਣ ਵਾਲਾ ਹੈ। ਤੇ ਮਾਨਸਾ ਕੰਮ ਸੀ ਥੋੜ੍ਹਾ, ਇੱਕ ਤਾਂ ਘਾਣੀ ਕਢਾਉਣੀ ਸੀ ਤੇ ਕੁਛ ਹੋਰ ਕੰਮ ਸੀ। ਤੇ ਮਾਨਸਾ ਤੋਂ ਆ ਕੇ ਹੁਣ ਆਪਾਂ ਹਰਾ ਵੱਢਦੇ ਹਾਂ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਕਰਨਾ ਤੇ ਪਸ਼ੂਆਂ ਨੂੰ ਪਾਈਏ ਕੱਖ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਲਓ ਵੀ ਮਿੱਤਰੋ, ਪ੍ਰਦੀਪ ਸਿੰਘ ਸਕੂਲੋਂ ਆ ਗਿਆ ਤੇ ਮੇਰੀ ਪੱਗ ਲਹਾਤੀ ਤੇ ਪ੍ਰਦੀਪ ਸਿੰਘ ਬੰਨ੍ਹ ਰਿਹਾ ਹੈ। ਕਿਉਂ ਓਏ? ਚੱਕ ਤੇ ਫੱਟੇ ਫਿਰ। ਦੇਖੋ, ਚੈੱਕ ਕਰੋ ਇਹਦੀ ਪੱਗ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਪ੍ਰਦੀਪ ਸਿੰਘ ਬੰਨ੍ਹ ਰਿਹਾ ਹੈ ਪੱਗ ਫਿਰ। ਚੱਕ ਤੇ ਫੱਟੇ, ਰੁਮਾਲਾ ਬੰਨ੍ਹੂ ਮੈਨੂੰ ਤਾਂ ਲੱਗਦਾ ਮੇਰੇ ਵਾਲੀ ਪੱਗ ਢਾਹ ਕੇ। ਹਨਾ ਬੱਬੂ ਓਏ?